ਜਿੱਥੇ ਇੱਕ ਪਾਸੇ ਪੂਰਾ ਪੰਜਾਬ ਕੁਦਰਤੀ ਹੜ੍ਹਾਂ ਦੀ ਮਾਰ ਹੇਠ ਝੱਲ ਰਿਹਾ ਹੈ ਤੇ ਆਰਥਿਕ ਤੌਰ ਤੇ ਨੁਕਸਾਨ ਪੂਰੇ ਪੰਜਾਬ ਨੂੰ ਭੁਗਤਣਾ ਪੈ ਰਿਹਾ ਹੈ, ਤੇ ਦੂਜੇ ਪਾਸੇ ਕਿਸਾਨਾਂ ਨੂੰ ਦੂਹਰੀ ਮਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਸੀਂ ਜ਼ਿਲ੍ਹਾ fatehgarhsahib ਦੀ ਗੱਲ ਕਰ ਰਹੇ ਹਾਂ, ਜਿੱਥੇ ਭਾਵੇਂ ਕੁਦਰਤੀ ਹੜ੍ਹਾਂ ਦੀ ਮਾਰ ਤੋਂ ਤਾਂ ਬਚਾ ਰਿਹਾ, ਪਰੰਤੂ ਕਿਸਾਨ ਜ਼ਰੂਰ ਜੋ ਕੁਦਰਤੀ ਆਫਤਾਂ ਕਹਿ ਸਕਦੇ ਹਾਂ ਉਹਦਾ ਸ਼ਿਕਾਰ ਹੋਇਆ ਹੈ। ਖੇਤਾਂ ਦੇ ਵਿੱਚ ਝੋਨੇ ਦੀ ਫਸਲ ਜੋ ਪੱਕ ਕੇ ਤਿਆਰ ਹੋਣੀ ਸੀ, ਅੱਜ ਬੋਣੇ ਰੋਗ ਦੀ ਮਾਰ ਹੇਠ ਆ ਚੁੱਕੀ ਹੈ। ਫਸਲਾਂ ਏਕੜਾਂ ਦੀਆਂ ਏਕੜ ਜੋ ਫਸਲ ਹੈ, ਇਹ ਬੋਣੇ ਰੋਗ ਦੀ ਮਾਰ ਝੱਲ ਰਹੀਆਂ ਹਨ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਜੋ ਖੇਤੀਬਾੜੀ ਯੂਨੀਵਰਸਿਟੀ ਹੈ, ਉਹਨਾਂ ਵੱਲੋਂ ਪ੍ਰਵਾਨਿਤ ਬੀਜਾਂ ਨੂੰ ਆਪਣੇ ਖੇਤਾਂ ਵਿੱਚ ਲਿਆ ਕੇ ਲਾਇਆ ਸੀ, ਪਰੰਤੂ ਜੋ ਰਿਜ਼ਲਟ ਹੈ ਉਹ ਉਹਨਾਂ ਦੀ ਉਮੀਦ ਤੋਂ ਉਲਟ ਨਿਕਲਿਆ। ਤੁਸੀਂ ਦੇਖ ਸਕਦੇ ਹੋ ਜ਼ਿਲ੍ਹਾ fatehgarhsahib ਦਾ ਪਿੰਡ ਕੋਟਲਾ ਜੱਟਾਂ ਹੈ, ਜਿੱਥੇ ਕਿਸਾਨ ਆਪਣੇ ਖੇਤਾਂ ਵਿੱਚ ਖੜ੍ਹੇ ਹਨ ਤੇ ਭਰੇ ਮਨ ਨਾਲ ਗੱਲ ਕਰ ਰਹੇ ਹਨ ਕਿ ਜਿੱਥੇ ਉਹਨਾਂ ਨੂੰ ਟਰੈਲੀਆਂ ਦੇ ਵਿੱਚ ਆਪਣੀ ਫਸਲਾਂ ਭਰ ਕੇ ਮੰਡੀਆਂ ਦੇ ਵਿੱਚ ਲਿਜਾਣੀਆਂ ਸਨ, ਉੱਥੇ ਹੀ ਅੱਜ ਆਪਣੇ ਖੇਤਾਂ ਵਿੱਚ ਟਰੈਕਟਰਾਂ ਦੇ ਨਾਲ ਫਸਲ ਵਾਹੁਣ ਲਈ ਮਜਬੂਰ ਹੋਣਾ ਪੈ ਰਿਹਾ, ਕਿਉਂਕਿ ਫਸਲ ਬੁਰੀ ਤਰ੍ਹਾਂ ਬੋਣੇ ਰੋਗ ਦੀ ਮਾਰ ਹੇਠ ਆ ਚੁੱਕੀ ਹੈ ਤੇ ਫਸਲ ਦਾ ਕੋਈ ਨਤੀਜਾ ਨਾ ਦੇਖਦਿਆਂ ਹੋਇਆਂ ਅੱਜ ਆਪਣੇ ਖੇਤਾਂ ਦੇ ਵਿੱਚ ਟਰੈਕਟਰ ਵਾਹਣ ਲਈ ਮਜਬੂਰ ਹਨ ਕਿਸਾਨ। ਕੀ ਕਹਿਣਾ ਚਾਹੋਗੇ, ਕਿਉਂ ਇਹ ਜੋ ਬੋਣੇ ਰੋਗ ਦੀ ਮਾਰ ਹੇਠ ਫਸਲ ਆ ਚੁੱਕੀਆਂ?
ਇਹ ਜੀ ਵਾਇਰਸ ਪਹਿਲਾਂ ਆਪਣੇ 21-22 ਚ ਆਇਆ ਤਾ ਜੀ, ਇਸ ਵਾਰ ਉਹਨਾਂ ਨੇ ਦੁਬਾਰੇ ਫੇਰ ਮਾਰ ਪਾਈ ਆ ਜੀ। ਇਹ ਖਾਸ ਕਰਕੇ ਇਹ ਯੂਨੀਵਰਸਿਟੀ ਦੀਆਂ ਮਨਜ਼ੂਰਸ਼ੁਦਾ ਕਿਸਮਾਂ ਵੱਲੋਂ ਜਿਹਦੀ ਸਰਕਾਰ ਪ੍ਰਚਾਰ ਕਰਦੀ ਤੀ ਵੀ ਤੁਸੀਂ ਇਹ ਲਾਓ, ਉਸੇ ਨੂੰ ਜ਼ਿਆਦਾ ਪਈ ਹੈ ਜੀ।
ਐਤਕੀ ਜ਼ਿਆਦੇ ਆ।
ਹੋਰ ਨਾਲ ਕਿਸਮਾਂ ਖੜੀਆਂ ਨੇ, ਬਿਲਕੁਲ ਉਹਨਾਂ 'ਤੇ ਕੋਈ ਅਸਰ ਨਹੀਂ ਹੈਗਾ ਇਹਦਾ। ਕਹਿਣ ਦਾ ਮਤਲਬ ਵੀ ਜਿਨ੍ਹਾਂ ਨੇ ਉਹਨਾਂ ਦੇ ਦੱਸੀਆਂ ਹੋਈਆਂ ਫਸਲਾਂ ਦੇ ਬੀਜ ਬੀਜੇ, ਉਹਨਾਂ ਨੂੰ ਇਹ ਮਾਰ ਜ਼ਿਆਦਾ ਪਈ ਹੈ ਜੀ।
ਅੱਛਾ, ਕਿੰਨੇ ਕੁ ਏਕੜ ਦੇ ਵਿੱਚ ਇਹ ਜੋ ਹੈ ਮਾਰ ਪਈ ਹੈ ਕਿਸਾਨਾਂ ਦੇ ਫਸਲਾਂ ਦੇ ਵਿੱਚ?
ਸਾਡੇ ਪਿੰਡ ਜੀ ਇੱਕ ਲਗਭਗ 480 ਏਕੜ ਰਕਬਾ ਜੀ, ਇਹਦੇ ਵਿੱਚ 100 ਕਿੱਲਾ ਬਿਲਕੁਲ ਖਤਮ ਹੈ ਜੀ।
ਤੇ ਇੱਕ ਜੇ ਜਿਹੜਾ ਬੀਜ ਲਾਇਆ ਸੀਗਾ, ਇਹ ਫਿਰ ਤੁਸੀਂ ਕਿੱਥੋਂ ਲਏ ਸੀਗੇ ਜੀ ਇਹ?
ਅਸੀਂ ਆਪਣਾ ਕ੍ਰਿਸ਼ੀ ਵਿਗਿਆਨ ਕੇਂਦਰ ਹੈ ਜੀ fatehgarhsahib, ਉਹਦੇ ਵਿੱਚੋਂ ਲਿਆ ਜੀ।
ਤੇ ਹੁਣ ਤੁਸੀਂ ਦੇਖ ਰਹੇ ਹੋ ਕਿੰਨਾ ਕੁ ਖਰਚ ਪ੍ਰਤੀ ਏਕੜ ਦਾ ਕਿੰਨਾ ਕੁ ਖਰਚ ਆ ਚੁੱਕਿਆ ਹੁਣ ਤੱਕ?
ਲਗਭਗ 25,000 ਰੁਪਏ ਪਰ ਏਕੜ ਖਰਚ ਆ ਗਿਆ ਜੀ। ਕਿਉਂ ਇਹ ਸਪਰੇਅ ਵੀ ਇਹ 'ਤੇ ਵੱਧ ਕਰਨੇ ਪਏ ਸਾਨੂੰ, ਇਸ ਕਰਕੇ ਵੀ ਬਿਮਾਰੀ ਤੋਂ ਬਚ ਜੇ। ਵਾਰ-ਵਾਰ ਸਪਰੇਅ ਕਰਦੇ ਰਹੇ ਜੀ, ਹਰ ਹਫ਼ਤੇ ਬਾਅਦ ਸਪਰੇਅ ਕਰਿਆ ਜੀ ਅਸੀਂ ਇਹ 'ਤੇ, ਪਰ ਇਹ ਬਚ ਨਾ ਸਕੀ ਜੀ।
ਤੇ ਤੁਸੀਂ ਕੀ ਕਹਿੰਦੇ ਹੋ ਜੀ, ਕੀ ਸਰਕਾਰ ਤੋਂ ਹੁਣ ਤੁਹਾਡੀ ਮੰਗ ਹੈ, ਕੀ ਕਹਿਣਾ ਚਾਹੋਗੇ ਜੀ?
ਸਾਡਾ ਤਾਂ ਸਰਕਾਰ ਨੂੰ ਇਹੀ ਕਹਿਣਾ ਵੀ ਜੇ ਸਾਨੂੰ ਮੁਆਵਜ਼ਾ ਦੇਣ, ਸਾਡੇ ਪਰ ਬਹੁਤ ਜ਼ਿਆਦਾ ਮਾਰ ਪੈ ਗਈ।
ਕੁਛ ਨਾ ਕੁਛ ਜੇ ਮੁਆਵਜ਼ਾ ਦੇਵੇ, ਅਸੀਂ ਮਾੜੇ ਮੋਟੇ ਜਿਉਂਦੇ ਰਹਿ ਜਾਂਗੇ। ਨਹੀਂ ਹੁਣ ਤੁਹਾਨੂੰ ਪਤਾ ਹੈ ਜ਼ਿਮੀਂਦਾਰ ਦੀ ਕੀ ਹਾਲਤ, ਕਿਹੜੀ ਸਥਿਤੀ 'ਚ ਹੈ ਜ਼ਿਮੀਂਦਾਰ।
ਕਣਕਾਂ ਬੀਜਣ ਜੋਗੇ ਹੋ ਜਾਏਗਾ ਜੀ ਖਰਚਾ।
ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਕਿੰਨੀ ਕੁ ਤੁਹਾਡੀ ਜੋ ਫਸਲ ਹੈ ਰੇਟ ਆਈ ਹੈ ਜੀ?
ਮੇਰੇ 6 ਕਿੱਲੇ ਨੇ ਜੀ।
ਹਾਂਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਠੇਕੇ ਪਰ ਤੇ ਜੀ।
ਠੇਕੇ ਪਰ ਲਏ ਵੇ ਤੇ 6 ਕਿੱਲੇ, 6 ਕਿੱਲੇ ਸਾਰੇ ਖਤਮ ਹੋ ਗਏ ਜੀ।
ਹਾਂਜੀ।
ਹਾਂਜੀ।
ਹੁਣ ਫਿਰ ਵਾਹਣ ਲਈ ਮਜਬੂਰ ਹੋ ਜੀ?
ਹਾਂਜੀ, ਬਾਹਰ ਆਏ ਆ ਜੀ।
ਹਾਂਜੀ।
ਹਾਂਜੀ।
ਸਾਰੀ ਬਾਤ ਹੀ ਹੈ ਜੀ।
ਸਾਰੀ ਬਾਹਰ ਆਏ ਆ ਜੀ।
ਕੀ ਕਰੋਗੇ ਅੱਗੇ ਅੱਗੇ ਤੁਸੀਂ ਕੀ ਕਰੋਗੇ ਹੁਣ ਤੁਸੀਂ?
ਹੁਣ ਦੇਖੋ ਜੀ ਕੀ ਹੋਊਗਾ ਜੀ। ਹੁਣ ਤਾਂ ਮਤਲਬ ਕਿ ਹਾਂ ਕਣਕ ਕੁਣਕ ਬੀਜੇ ਗਿਆ, ਮਤਲਬ ਹੁਣ ਦੇਖੇ ਜੇ ਕੋਈ ਤੂੜੀਆ ਤਾੜੀਆ ਬੀਜਿਆ ਗਿਆ, ਉਹਦਾ ਤੂੜੀ ਦੀ ਕੱਚੀ ਫਸਲ ਹੈ ਜੀ, ਉਹਦਾ ਕੋਈ ਇਤਬਾਰ ਨਹੀਂ ਹੈ ਜੀ। ਜੇ ਹੁਣ ਮੀਂਹ ਮੂੰਹ ਜ਼ਿਆਦਾ ਪੈ ਜਾਏ ਤਾਂ ਉਹ ਫੇਰ ਵੀ ਨਹੀਂ ਹੁੰਦਾ ਹੈਗਾ ਜੀ। ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਜਿੱਥੇ ਇੱਕ ਪਾਸੇ ਕਿਸਾਨਾਂ ਵੱਲੋਂ ਠੇਕੇ ਤੇ ਜੋ ਜ਼ਮੀਨ ਲੈ ਕੇ ਫਸਲਾਂ ਦੀ ਬਿਜਾਈ ਕੀਤੀ ਜਾਂਦੀ ਹੈ ਤੇ ਉੱਪਰੋਂ ਖਰਚੇ, ਠੇਕੇ ਦੀ ਜੋ ਖਰਚੇ ਦਾ ਮਾਰ ਤੇ ਫਸਲਾਂ ਦਾ ਨੁਕਸਾਨ, ਬਹੁਤ ਦੂਰੀ ਮਾਰ ਕਿਸਾਨਾਂ ਨੂੰ ਝੱਲਣੀ ਪੈ ਰਹੀ ਹੈ। ਤੁਸੀਂ ਕੀ ਕਹਿੰਦੇ ਹੋ ਕਿ ਕਿਸ ਖੇਤੀਬਾੜੀ ਦੀ ਜੋ ਅਧਿਕਾਰੀ ਨੇ ਉਹਨਾਂ ਦੇ ਧਿਆਨ ਵਿੱਚ ਇਹ ਮਾਮਲਾ ਲੈ ਕੇ ਆਂਦਾ?
ਹਾਂ ਜੀ, ਅਸੀਂ ਫੋਨ ਕਰਤਾ ਜੀ, ਉਹ ਕਹਿੰਦੇ ਨੇ ਵੀ ਅਸੀਂ ਆਵਾਂਗੇ, ਵੀ ਅਸੀਂ ਟੀਮਾਂ ਭੇਜਾਂਗੇ, ਵੀ ਇਸ ਦਾ ਰਿਪੋਰਟ ਬਣਾ ਕੇ ਦੇ ਸਕਦੇ ਹਾਂ, ਵੀ ਮੁਆਵਜ਼ਾ ਸਰਕਾਰ ਨੇ ਦੇਣਾ, ਉਹ ਉਹਨਾਂ ਦੇ ਹੱਥ 'ਚ ਵੀ ਉਹ ਦਿੰਦੇ ਨੇ ਜਾਂ ਨਹੀਂ ਦਿੰਦੇ, ਜੋ ਸਾਡੇ ਵੱਲੋਂ ਰਿਪੋਰਟ ਹੋਊਗੀ ਅਸੀਂ ਬਣਾ ਕੇ ਭੇਜ ਦਾਂਗੇ।
ਹਾਂ। ਤੇ ਤੁਸੀਂ ਕਿਵੇਂ ਦੇਖਦੇ ਹੋ ਜੀ ਹੁਣ?
ਹਾਂਜੀ, ਹੁਣ ਇਹ ਤਾਂ ਦੇਖੋ ਤੁਸੀਂ ਸਾਡੇ ਸਾਹਮਣੇ ਜੀ ਦਿਖ ਰਿਹਾ ਜੀ, ਸਾਰੀ ਫਸਲ ਖਰਚਾ ਕਰ ਚੁੱਕੇ, ਸਾਰਾ ਹੋ ਗਿਆ ਜੀ ਸਾਰਾ, ਤੇ ਅਸੀਂ ਸਮਾਂ ਇਹਤੇ ਖਰਚਾ ਵੀ ਵੱਧ ਕਰ ਚੁੱਕੇ। ਅਸੀਂ ਪਰਸੋਂ ਮਿਲੇ ਵੀ ਸੀ ਵੈਸੇ ਉਹਨਾਂ ਨੂੰ, ਉਹ ਕਹਿੰਦੇ ਸੀ ਵੀ ਸੋਮਵਾਰ ਮੰਗਲ ਤੱਕ ਡੀਸੀ ਸਾਹਿਬ ਨੇ ਸਾਨੂੰ ਟਾਈਮ ਵੀ ਦਿਆ ਕੱਲ੍ਹ ਦਾ ਜੇ ਵੀ ਕੱਲ੍ਹ ਨੂੰ 12 ਵਜੇ ਮਿਲਣਗੇ।
ਮੈਂ ਖੁਦ ਗਿਆ,
ਉਹਨਾਂ ਨੂੰ ਕਿਹਾ ਸੀ, ਉਹ ਕਹਿੰਦੇ ਸਾਡੇ ਹੱਥ 'ਚ ਕੁਝ ਨਹੀਂ, ਅਸੀਂ ਸਿਰਫ ਇੱਕ ਰਿਪੋਰਟ ਬਣਾ ਕੇ ਭੇਜ ਸਕਦੇ ਹਾਂ।
ਰਿਪੋਰਟ ਬਣਾ ਕੇ ਭੇਜ।
ਬਾਕੀ ਦੇਖੋ ਜੀ, ਦੇਣ ਤਾਂ ਹੀ ਚੰਗਾ ਸਾਡਾ, ਕਿਉਂਕਿ ਸਾਡੇ ਹੁਣ ਖਰਚਾ ਹੋਇਆ ਵਾ ਜੀ ਸਾਰਾ। ਹੁਣ ਅੱਗੇ ਤੂੜੀਆ ਬੀਜਣ ਦੀ ਸਲਾਹ ਕਰਦੇ ਹਾਂ, ਉਹ ਵੀ ਤਕਰੀਬਨ ਜੀਰੀ ਵਾਲੇ ਖੇਤ 'ਤੇ ਬਹੁਤ ਘੱਟੇ ਹੋਣ ਦੇ ਚਾਂਸ ਹੁੰਦੇ ਨੇ ਜੀ ਉਹਦੇ, ਉਹ ਵੀ ਕੋਈ ਉਮੀਦ ਨਹੀਂ ਹੈ, ਉਹ ਵੀ ਬਸ ਇੱਕ।
ਸੋ ਇਹ ਕਿਸਾਨ ਨੇ ਜੋ ਅੱਜ ਆਪਣੀ ਦੁੱਖ ਭਰੀ ਦਾਸਤਾਂ ਸੁਣਾ ਰਹੇ ਨੇ, ਕਿਉਂਕਿ ਏਕੜਾਂ ਦੇ ਏਕੜ ਜੋ ਫਸਲ ਸੀ ਉਹਨਾਂ ਦੀ ਫਸਲ ਅੱਜ ਬਿਲਕੁਲ ਬੋਣੇ ਰੋਗ ਦੀ ਮਾਰ ਹੇਠ ਆ ਕੇ ਤਬਾਹ ਹੋ ਚੁੱਕੀ ਹੈ। ਫਸਲਾਂ ਦਾ ਵਿਕਾਸ ਨਹੀਂ ਹੋ ਰਿਹਾ। ਇੱਕ ਵਾਰੀ ਫਿਰ ਦਿਖਾ ਦਿੰਦੇ ਹਾਂ, ਫਸਲਾਂ ਆਪਣੇ ਜੋ ਨਿਰਧਾਰਿਤ ਉਹਨਾਂ ਦੀ ਜੋ ਗਰੋਥ ਹੋਣੀ ਸੀ ਉਸ ਤੋਂ ਕਿਤੇ ਘੱਟ ਰਹਿ ਚੁੱਕੀ ਹੈ ਤੇ ਹੁਣ ਫਸਲ ਜੋ ਇਹਨਾਂ ਨੂੰ ਕਿਸਾਨਾਂ ਨੂੰ ਆਖਰਕਾਰ ਆਪਣੇ ਖੇਤਾਂ ਦੇ ਵਿੱਚ ਅੱਜ ਵਾਹੁਣ ਲਈ ਮਜਬੂਰ ਹੋਣਾ ਪੈ ਰਿਹਾ ਹੈ।
ਫਸਲ ਪ੍ਰਭਾਵਿਤ ਹੋਈ bonavirus ਦੇ ਨਾਲ, ਉਹ ਸਾਡੇ ਕੋਲੇ 2-3 ਦਿਨ ਪਹਿਲਾਂ ਮਾਨਯੋਗ ਡੀਸੀ ਸਾਹਿਬ ਵੱਲੋਂ ਇੱਕ ਲੈਟਰ ਪ੍ਰਾਪਤ ਹੋਈ ਸੀ ਫਾਰਮਰ ਦੀ। ਉਹਦਾ ਅਸੀਂ ਸਰਵੇ ਕਰਵਾਇਆ, ਉਹਦੀ 90 ਕੁ ਏਕੜ ਜਿਹੜੀ ਫਸਲ ਆ ਖਰਾਬ ਆ, ਚਾਰ ਪੰਜ ਪਿੰਡਾਂ ਦੀ, ਇਹ ਸਰਹੰਦ ਬਲਾਕ ਦੇ ਆ। ਇਸ ਤੋਂ ਇਲਾਵਾ ਜਦੋਂ ਪਹਿਲਾਂ ਸਟਾਰਟਿੰਗ 'ਤੇ ਇਹ ਬਿਮਾਰੀ ਸ਼ੁਰੂ ਹੋਈ ਸੀ, ਉਸ ਟਾਈਮ 350 ਏਕੜ ਰਿਪੋਰਟ ਹੋਈ ਸੀ ਟੋਟਲ। ਅਤੇ ਹੁਣ ਜਿਹੜਾ ਅੱਜ ਮੈਂ ਨਿੱਜੀ ਤੌਰ 'ਤੇ ਮਾਨਯੋਗ ਡੀਸੀ ਸਾਹਿਬ ਨੂੰ ਮਿਲ ਕੇ ਜਿਹੜੀ ਇਹ ਬਿਮਾਰੀ ਦੇ ਹਮਲੇ ਸੰਬੰਧੀ, ਪ੍ਰਭਾਵਿਤ ਫਸਲ ਸੰਬੰਧੀ ਜਾਣੂ ਕਰਵਾਇਆ। ਇਸ ਤੋਂ ਇਲਾਵਾ ਮਾਨਯੋਗ ਡੀਸੀ ਜਨਰਲ, ਉਹਨਾਂ ਨੂੰ ਵੀ ਮਿਲ ਕੇ ਆਏ ਇਹਦੇ ਸੰਬੰਧੀ, ਅਤੇ ਹੁਣ ਅਸੀਂ ਆਪਣੇ ਵੱਲੋਂ ਸਾਰੀ ਜਿਹੜੀ ਰਿਪੋਰਟ ਤਿਆਰ ਕਰਕੇ ਡੀਸੀ ਸਾਹਿਬ ਨੂੰ ਸੌਂਪਾਂਗੇ। ਇਸ ਤੋਂ ਇਲਾਵਾ ਅਸੀਂ ਰਿਪੋਰਟ ਨਾਲੋਂ ਨਾਲ ਹੀ ਆਪਣੇ ਡਾਇਰੈਕਟਰ ਐਗਰੀਕਲਚਰ ਨੂੰ ਭੇਜਾਂਗੇ।
ਟੋਟਲ ਕਿੰਨੇ ਕੁ ਅਨੁਮਾਨਿਤ ਲੱਗੇ ਜੀ?
ਜ਼ਿਲ੍ਹਾ fatehgarhsahib 'ਚ ਸਰਹੰਦ ਬਲਾਕ, ਖੇੜਾ ਬਲਾਕ ਅਤੇ ਬੱਸੀ ਪਠਾਣਾ, ਕੁਛ 8-10 ਏਕੜ ਖਮਾਣੋ ਬਲਾਕ ਆ।
ਹਾਂਜੀ, ਕਿੰਨੀ?
ਤੇ ਟੋਟਲ ਲਗਭਗ 600 ਏਕੜ ਦੇ ਕਰੀਬ ਬਣੂਗੀ। ਬਾਕੀ ਜੋ ਇਹਦਾ ਸਰਵੇ ਆ, ਕੱਲ੍ਹ ਤੱਕ ਫਾਈਨਲ ਕਰ ਦਾਂਗੇ ਅਤੇ ਰਿਪੋਰਟ ਭੇਜ ਦਾਂਗੇ।
ਕਾਰਨ ਕੀ ਰਹੇ ਹੋਣਗੇ ਜੀ ਇਹਦੀ ਫਸਲ ਹੋਣ ਦੇ?
ਇਹਦਾ ਜੋ ਕਾਰਨ ਹੈ ਜੀ, ਜਿਹੜਾ ਚਿੱਠੀ ਪੱਠਾ ਟਿੱਡਾ ਮੇਨ ਉਹੀ ਆ। ਜਿਵੇਂ ਹੁਣ ਬਾਰਿਸ਼ਾਂ ਹੋਈਆਂ, ਬਾਰਿਸ਼ਾਂ ਦੇ ਵਿੱਚ ਜਿਹੜੀ ਹਿਊਮਿਡਿਟੀ ਬਹੁਤ ਵੱਧ ਗਈ, ਜਿਹਦੇ ਨਾਲ ਉਹਦੀ ਪਾਪੂਲੇਸ਼ਨ ਦੇ ਵਿੱਚ ਕਾਫੀ ਵਾਧਾ ਹੋਇਆ। ਇਹ ਸਿਰਫ ਇਹ ਟਿੱਡੇ ਦੇ ਵਾਧੇ ਦੇ ਨਾਲ ਹੀ, ਜਦੋਂ ਟਿੱਡਾ ਇੱਕ ਪ੍ਰਭਾਵਿਤ ਬੂਟੇ ਤੋਂ ਉੱਡ ਕੇ ਦੂਸਰੇ ਬੂਟੇ 'ਤੇ ਬੈਠਦਾ, ਤਾਂ ਉਹਦੇ ਨਾਲ ਉਹ ਅੱਗੇ ਦੀ ਅੱਗੇ ਜਿਹੜੀ ਵਾਇਰਸ ਆ ਉਹ ਫੈਲਦੀ ਹੈ।
ਕਿਸਾਨ ਅੱਜ ਸਰਕਾਰਾਂ ਤੇ ਇਹਨਾਂ ਦੀ ਨਜ਼ਰ ਟਿਕੀ ਹੋਈ ਹੈ। ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰ ਰਹੇ ਹਨ ਕਿ ਉਹਨਾਂ ਦਾ ਭਾਵੇਂ ਪ੍ਰਤੀ ਏਕੜ ਦੇ ਹਿਸਾਬ ਨਾਲ 25,000 ਪ੍ਰਤੀ ਏਕੜ ਖਰਚਾ ਆ ਚੁੱਕਾ ਹੈ ਤੇ ਸਰਕਾਰ ਨੂੰ ਉਹਨਾਂ ਦੀ ਬਾਂਹ ਜ਼ਰੂਰ ਫੜਨੀ ਚਾਹੀਦੀ ਹੈ। ਜਗਦੇਵ ਸਿੰਘ, PTC news, Fatehgarh Sahib.